ਬਾਬਾ ਜੀ ਦੇ ਦੰਦ ਤੋਂ ਦੇਖੋ।
ਨਹੀਂ, ਸੈੱਟ ਆ ਬਾਬਾ ਉਹਦੀ। ਹਾਂ, ਵਧੀਆ ਕੀਤਾ, ਵਧੀਆ ਕੀਤਾ, ਬਾਹਰ ਕੱਢਤੀ, ਵਧੀਆ ਕੀਤਾ।
ਥੱਲੇ ਥੱਲੇ ਆ ਆ ਵੀ ਇਹਨਾਂ ਦੇ ਨਾਲ ਥੱਲੇ ਥੱਲੇ ਵੀ ਪੱਠ ਪੂਰੀ ਵਧੀਆ ਆ ਗਈ।
ਗੱਡੀ ਬਾਹਰ ਕੱਢਤੀ,
ਆਹ ਇਹ ਪਹਿਲਾਂ ਨਾ ਦੂਜੇ ਛੇ ਦੰਦ ਆ ਇਹ।
ਛੇ ਦੰਦ ਆ ਬਾਈ।
ਪਲੂਣੀ ਹੋਊਗੀ ਇਹ।
ਇਹ ਵੀ ਠੀਕ ਆ ਬਾਬਾ।
ਬੱਚਾ ਹੈਗਾ ਕੋਈ ਇਹਦੇ ਨਾਲ?
ਇਹਦੇ ਮਗਰ ਨਹੀਂ ਬਾਬਾ, ਚਾਰੇ ਬੱਕਰੀਆਂ ਲੈ ਰਾਹ ਚੋਂ, ਉਹਦੇ ਮਗਰ ਬੱਕਰਾ ਪੂਰਾ ਹਾਂ।
ਔਰ ਪੂਰੀ ਮਗਰ ਗੱਲੀ ਮਗਰ।
ਇਹਦੇ ਮਗਰ ਵੀ ਬੱਚਾ, ਉਹਦੇ ਮਗਰ ਵੀ ਬੱਚਾ ਹੈ।
ਇਹਨਾਂ ਮਗਰ ਕਿਸੇ ਚਾਰਾਂ ਚ ਇੱਕ ਆ, ਉਹਦੇ ਮਗਰ ਕਿਹੜੀ ਦਾ ਬਈ?
ਇਹਦਾ ਕੀ ਮੁੱਲ ਕਰਨਾ ਇਹਦਾ?
ਇਹ ਲੈ, ਇਹਦਾ ਪੈਂਤੀ ਹਜ਼ਾਰ ਆ।
ਬਾਈ ਜੀ ਤੁਸੀਂ ਫਿੱਟ ਕਰੋ ਪਹਿਲਾਂ, ਤੁਹਾਨੂੰ ਦੇਖਣ ਨੂੰ ਸੋਹਣੀ ਕਿਹੜੀ ਲੱਗਦੀ ਆ, ਸਿੱਧੀ ਗੱਲ ਆ। ਆਹ ਸੇ ਦੇਖੋ, ਨਸਲ ਆਪਦੀ ਜਗ੍ਹਾ, ਸੁਨੱਖਪਣ ਆਪਦੀ ਜਗ੍ਹਾ, ਮਨ ਦੀ ਪਸੰਦ ਆਪਦੀ ਜਗ੍ਹਾ। ਜਿਹੜੇ ਜਾਨਵਰ ਮਨ ਹੀ ਨਾ ਲੱਗਿਆ, ਉਹ ਚਾਹੇ ਸੋਨਾ ਹੋਵੇ ਚਾਹੇ ਕੁਛ ਹੋਵੇ। ਕਈ ਬੰਦੇ ਕੀ ਆ, ਹੁਣ ਅਸੀਂ ਆ, ਅਸੀਂ ਲੋਹੇ ਦੇ ਕੜੇ ਨੂੰ ਪਸੰਦ ਕਰਦੇ ਆ, ਅਸੀਂ ਸੋਨੇ ਨੂੰ ਠੋਕਰ ਮਾਰਦੇ ਆ, ਅਸੀਂ ਸੋਨੇ ਨੂੰ ਕੋਈ ਤਰਜੀਹ ਨਹੀਂ ਦਿੰਦੇ। ਸਾਡੇ ਗੁਰੂ ਦੀ ਨਿਸ਼ਾਨੀ ਆ ਲੋਹਾ, ਸਰਬ ਲੋਹ, ਠੀਕ ਹੈ ਨਾ? ਉਹ ਹੁਣ ਆਪਾਂ ਇਹ ਚੀਜ਼ ਆ ਵੀ ਜਿਹੜੀ ਇਹਨਾਂ ਦੇ ਮਨ ਨੂੰ ਲੱਗੂਗੀ, ਆਪਾਂ ਉਹਦਾ ਸੌਦਾ ਕਰਨਾ। ਜਿਹੜੀ ਤੁਹਾਡੇ ਮਨ ਨੂੰ ਲੱਗਦੀ ਆ ਵੀ ਆਹ ਬੱਕਰੀ ਸਾਨੂੰ ਸੋਹਣੀ ਲੱਗਦੀ ਆ, ਫਿਰ ਉਹਦੀ ਸੇਵਾ ਵੀ ਕਰੋਗੇ, ਦੁੱਧ ਤੁਹਾਡੀ ਸੇਵਾ ਨੇ ਦੇਣਾ।
ਹਾਂ ਇਹ
ਇਹ ਜਾਤ ਇਹੋ ਜਿਹੀ ਆ, ਬੱਕਰੀ ਜਾਤ ਬਿਲਕੁਲ ਭਲਿਆਟੀ, ਅੱਧੇ ਕਿਲੋ ਤੇ ਗਈ ਹੋਈ ਵੀ ਤਿੰਨ ਕਿਲੋ ਕਰੇ ਆਉਂਦੀ ਆ ਸੇਵਾ ਨਾਲ।
ਹਕੀਕਤ ਗੱਲ ਆ।
ਸਹੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ। ਆਹ ਦਿਨ ਬੱਕਰੀ ਦੇ ਆ, ਗਰਮੀ ਗਰਮੀ ਦੁੱਧ ਦੇ।
ਕੋਈ ਨਾ ਕੋਈ ਨਾ ਬਾਬਾ ਜੀ,
ਕੋਈ ਨਹੀਂ,
ਹਾਂ ਦੇ ਲੋ ਗੜਾ ਹੀ, ਕੋਈ ਗੱਲ
ਹੋਰ ਦੇਖ ਲਓ।
ਹਾਂ ਕੋਈ ਨਹੀਂ।
ਬਾਬਾ ਪਾਠੋਂ ਬੱਚਾ, ਪਾਠੋਂ ਬੱਚਾ,
ਇਹਨਾਂ ਮਗਰ ਬੱਚੇ ਇਹਦਾ ਪੂਰੀ ਡਬਲ ਪੱਟ ਲੋਹੀ ਪੱਠ ਹੈਗੀ।
ਇਹਨਾਂ ਬੱਚੇ ਪੂਰੇ ਡਬਲ ਪਲੇ ਹੋਏ ਆ, ਪੂਰੇ ਫੁੱਲ ਡਬਲ ਪਲੇ ਬੱਚੇ,
ਪੱਠੇ ਦੇ ਇੱਕ ਇੱਕ ਦੋ।
ਇਹ ਮੇਰਾ ਇੱਕ ਪੱਠ ਲੋਹੀ ਡੱਬੀ ਆ, ਵੀ ਪੂਰੀ ਪਲੀ ਵੀ ਆ,
ਪੂਰਾ ਡਬਲ ਐ ਚਾਰ ਮਹੀਨੇ ਬੱਚਾ ਹੋਊ।
ਇਹ ਠੀਕ ਆ ਬਾਬਾ, ਇਹ ਬੱਕਰੀ ਠੀਕ ਮੇਰੇ ਹਿਸਾਬ
ਹੂੰ, ਕੀ ਮੁੱਲ ਕਰਨਾ ਸੱਤੇ ਦਾ?
ਬਾਬਾ ਪੈਂਤੀ ਹਜ਼ਾਰ ਰੁਪਇਆ ਮੰਗਦਾ, ਬੜਾ ਮੰਗਾ ਬੱਚਾ, ਬੜਾ ਪਲਿਆ ਮਗਰ।
ਵਧੀਆ ਵਾ। ਉਹ ਜ਼ਿਆਦਾ ਬੱਚਾ ਮਗਰ ਕਿੱਥੇ ਬੱਚਾ?
ਪੂਰੀ ਡਬਲ ਪੱਟ ਥੋੜਾ
ਦਿਖਾਓ, ਦਿਖਾਓ ਮਾੜਾ ਦਿਖਾਓ,
ਖੋਲੋ ਖੋਲੋ ਖੋਲੋ,
ਆ ਲਿਆ ਬੱਚਾ ਕੱਢ ਕੇ ਦੋ ਬਾਈ।
ਦਿਖਾਓ ਜੀ, ਦਿਖਾਓ।
ਆਹ ਖੋਲ ਪਹਿਲਾਂ ਯਾਰ, ਕੀ ਕਰੀ ਜਾਂਦੇ ਹੋ, ਟੈਟ ਕਰੀ ਜਾਂਦੇ ਹੋ।
ਬਾਬਾ ਐਡੇ ਬੱਚੇ ਬਈ ਦੁੱਧ ਨਾ ਜਗਾਈ
ਹੈਲੋ,
ਐ ਬਾਬੇ ਮੇਰਾ ਪੂਰੀ ਦਾ ਬਾਬਾ ਨੂੰ ਗਾਰੰਟੀ ਦਵਾਂਗੇ ਬੱਕਰੀ ਦੀ, ਗਾਰੰਟੀ ਦਵਾਂਗੇ ਬੱਕਰੀ ਆਪਾਂ ਬਾਬਾ,
ਨਹੀਂ ਠੀਕ ਆ ਬਾਬਾ, ਇਹ ਬੱਕਰੀ ਦੱਸਦੀ ਵੀ ਬੱਕਰੀ
ਬਾਈ ਆ ਬੱਕਰੀ ਲੈ ਲਓ,
ਵਧੀਆ ਰਹੂਗੀ। ਹਾਂ, ਖੁਸ਼ ਹੋ ਕੇ ਲੈ ਲਓ।
ਗਾਰੰਟੀ ਹੋ ਮੈਂ ਦਊਂ ਬੱਕਰੀ ਇਹਦੀ।
ਆ ਲੈ ਲਾਈ। ਮੈਂ ਇੱਕ ਨਾ ਲ- ਭੁੱਲ
ਆਹ ਝੋਲੇ ਦਾ ਲਾਗਾ ਲੱਗਿਆ ਹੋਇਆ ਵਾ, ਹੋਰ ਕੁਛ ਨਹੀਂ ਹੈਗਾ ਇਹ। ਇਹ ਵੀਰ ਨੇ ਖਿੱਚਿਆ ਜਾਂਦਾ, ਲਾ ਦਿਓ ਥੋੜਾ ਜਿਹਾ ਗਰਮ ਕਰਕੇ।
ਹਾਂਜੀ, ਮੈਂ ਹਾਂ ਬ- ਜ਼ਿੰਮੇਵਾਰ ਬੈਠਾ, ਹੋਰ ਦੱਸ।
ਕਿਹੜਾ ਬੱਚਾ ਇਹਦਾ?
ਆ ਬੱਚਾ ਦਿਖਾਉਣਾ ਆ ਲੈ ਬੱਬੂ, ਕੱਢ ਕੇ ਬੱਚਾ ਇੱਥੋਂ ਓਏ।
ਸੱਤੇ ਦੇਣੀ ਕਿੰਨੇ ਦੀ ਹੈ ਇਹ?
ਬਾਬਾ ਤੈਨੂੰ ਮੈਂ ਤੂੰ ਦੱਸ ਦਿਆਂ, ਮੈਂ ਦੇਣ ਦੀ ਗੱਲ ਹੀ ਕਰੀਏ, ਤੂੰ ਦੱਸ ਦੇ।
ਆ ਗਿਆ ਮੈਂ ਵੀ ਲੈ
ਦੇਣ ਵਾਲੀ ਨਹੀਂ ਕਰੀ ਹੈਗੀ, ਉਹਲਾ ਬਹੁਤ ਰੱਖ ਲਿਆ ਤਾਂ।
ਪੱਠ ਬਹੁਤ ਚੰਗੀ ਆ,
ਕੋਈ ਨਹੀਂ,
ਤੈਨੂੰ ਮੈਂ ਤੂੰ ਬੜਾ ਬੱਚੇ ਨਿਗਾਹ ਮਾਰ ਦੂ ਆਗਾ, ਬਾਕੀ ਸੱਤਿਆ ਹੈਗੀ ਆ, ਦੁੱਧ ਦੀ ਗਾਰੰਟੀ ਵੀ ਲਊ।
ਕੋਈ ਨਾ ਕੋਈ
ਸੌਦਾ ਤੁਹਾਡੇ ਨਾਲ ਹੋਰ ਵੀ ਕਰ ਲਾਂਗੇ, ਪਹਿਲਾਂ ਇਹਨਾਂ ਨੂੰ ਲੈ ਕੇ ਦੇਣੀ ਆ। ਜਿਹੜੇ ਖੜੇ ਆ ਪੰਜਾਬੀ ਵੀਰੋ ਜਾਣਦੇ ਹੋਣਗੇ, ਮਹਾਂਪੁਰਖ ਬਾਬਾ ਦਿਆਲ ਸਿੰਘ ਜੀ ਸੁਰ ਸਿੰਘ ਵਾਲੇ, ਜਾਣਦੇ ਹੋ ਉਹਨਾਂ ਨੂੰ?
ਦੇਖ ਬਾਬਾ ਨਿਗਾਹ ਮਾਰ ਬੱਚਾ ਆ ਦੇਖ,
ਇਹ ਉਹਨਾਂ ਦੇ ਰਿਸ਼ਤੇਦਾਰ ਨੇ।
ਆ ਲੈ ਉਹਦੇ ਫੜ ਕੇ ਬਾਬਾ
ਆ ਲਓ ਜੀ। ਨਹੀਂ ਠੀਕ ਆ।
ਹਾਂਜੀ ਹਾਂਜੀ।
ਆ ਨੇ ਇਹਦੇ ਨਿਗਾਹ ਮਾਰ।
ਪੱਠ ਆ ਬਾਬੇ,
ਆਏ ਨੀ ਗੱਲ ਕੋਈ ਵੀ ਹੈਗੀ, ਕੋਈ ਮੇਰੇ ਕੋਲ ਘਾਟ ਆ ਕੋਈ ਪੱਠ, ਆਏ ਨੀ ਗੱਲ ਕੋਈ, ਗਾਰੰਟੀ ਫੁੱਲ ਆਪਣੀ।
ਛੱਡ ਦੇ ਕੋਈ ਨੀ, ਬੱਚੇ ਲਊਗੀ ਐ ਨਹੀਂ ਗੱਲ।
ਕੋਈ ਗਲਤ ਗੱਲ ਕਰਨੀ ਹੁੰਦੀ ਆ, ਤੁਸੀਂ ਸੁਣ ਲੈਂਦੇ ਹੋ।
ਨਾ ਨਾ ਬਸ ਕੋਈ ਨਾ, ਤੂੰ ਪਾ ਦੇ ਮੜਾਕਾ, ਬਸ ਠੀਕ
ਛੱਡ ਦੇ ਮੂਹਰੇ, ਕੋਈ ਚੱਕਰ
ਝੋ
ਆ, ਓਕੇ ਬਾਬਾ, ਪਾਸ
ਨਹੀਂ,
ਝੋਲਾ ਪਾ ਦੇ ਬੱਕਰੀ ਦੇ ਬਾਤੂ।
ਆ, ਲਾ ਤੂੰ ਮੁੱਲ ਕੋਈ ਨਾ।
ਕੋਈ ਛੱਡ ਦੇ, ਕੋਈ ਨਹੀਂ, ਭਾਵੇਂ ਲੱਜੋ ਕਿੱਥੋਂ ਦੀ ਬੱਕਰੀ ਨੂੰ ਚੰਗਾ।
ਸੱਤੇ ਚੱਲ ਤੂੰ ਬਾਅਦ ਚ ਚੰਗਾ ਲੱਗੇ, ਅਸੀਂ ਆਪੇ ਬੋਲ ਜਾਇਜ਼ ਜਾਇਜ਼ ਕਿੰਨੇ ਪੈਸੇ ਲੈਣੇ ਆ।
ਨਾ ਬਾਬਾ ਜਾ ਤੂੰ ਦੱਸ ਦੇ, ਮੈਂ
ਨਾ ਨਾ ਇੱਕ ਵਾਰੀ ਬੋਲ ਦੇ ਪੱਕਾ ਜਿਹਾ ਬੋਲਣੀ, ਟਿਕਾ ਕੇ ਪੰਜ ਸੌ ਹਜ਼ਾਰ ਵਾਲੀ ਰੜਕੇ ਨਹੀਂ ਕੱਢ ਦੇ, ਸਾਨੂੰ ਵੀ ਇੱਕ ਵਾਰੀ ਕਹਿਣ 'ਚ ਸਵਾਦ ਆਵੇ।
ਦੋ ਹਜ਼ਾਰ ਘੱਟ ਦੇ, ਜਾ ਲੈ ਜਾ। ਹੁਣ ਤੂੰ ਪੱਕੇ ਪੈਸੇ ਕਹਿਤਾ
ਹੁਣ ਮੈਂ ਪੰਜ ਸੌ ਹਜ਼ਾਰ ਕਹਿਤਾ, ਪੰਦਰਾਂ ਸੌ ਤੈਨੂੰ ਦੋ ਹੀ ਘਟਾਇਆ।
ਮੈਂ ਫਿਰ ਦੋ ਆਪਾਂ ਨੂੰ ਕੋਈ ਮਾੜਾ ਮਾੜਾ ਨਹੀਂ ਕਿਹਾ ਬਾਬਾ, ਪੱਠ ਵੀ ਨਿਗਾਹ ਮਾਰ ਲਾ।
ਪੱਠ ਦੀ ਨਿਗਾਹ ਮਾਰ ਲਈ ਤੇ ਥੋੜੀ ਜਿਹੀ ਰੜਕ ਕੱਢ ਲਾ।
ਠੀਕ ਹੈ ਕਿ ਨਹੀਂ? ਨਿਗਾਹ ਮਾਰ ਲਾ।
ਹੁਣ ਮੇਰੇ ਤੋਂ ਕਾਹਨੂੰ ਕਹੋਣਾ, ਤੀਹ ਹਜ਼ਾਰ ਤੋਂ ਅੰਦਰ ਆ ਕੇ ਬੋਲ, ਫੇਰ ਅਸੀਂ ਲਾਈਏ ਕੁਛ।
ਨਹੀਂ ਬਾਬਾ,
ਸਹੀ ਹੈ, ਸਹੀ ਹੈ ਬਾਬਾ।
ਠੀਕ ਹੈ, ਇਹਨਾਂ ਦੀ ਆਪਣੀ ਗਾਰੰਟੀ ਆ, ਆਪਾਂ ਘਰੋਂ ਪਾ ਕੇ ਲਿਆਏ ਚਾਰੇ, ਐ ਨਹੀਂ ਗੱਲ।
ਬਾਬਾ ਗਾਰੰਟੀ ਬੱਕਰੀਆਂ ਫੁੱਲ ਇਹਨਾਂ ਦੀ।
ਆਹ ਪੱਠ ਮਗਰ ਬੱਚਾ ਕੋਈ ਨਹੀਂਗਾ, ਸਵੇਰ ਸਵੇਰ ਦੇ ਡੰਗ ਤੇ ਆ।
ਚਲੋ ਲਾਓ ਬਾਬਾ ਜੀ।
ਚਲੋ ਉਹਦਾ ਹੀ ਕਰੋ ਤੁਸੀਂ।
ਹਾਂ, ਬੱਚੇ ਵਾਲੀ ਦਾ ਲਾਓ ਜੀ।
ਸੱਤੇ ਦੱਸ ਦੇ ਯਾਰ।
ਤੈਨੂੰ ਮੈਂ ਗੱਲ ਦੱਸਾਂ, ਤੈਨੂੰ ਕੋਈ ਐ ਉਹ ਗੱਲ ਨਹੀਂ ਮੈਂ
ਹਾਂ
ਆ
ਬਾਬਾ ਜੀ ਮੁੱਲ ਲਾ
ਮੰਗੀ।
ਤੈਨੂੰ ਪਤਾ ਵਾ, ਤੂੰ ਆਪ ਹੀ ਲਾ ਕੇ ਲੈ ਜਾ ਫਿਰ
ਦਿਓ ਇਹਨੂੰ ਇੱਕ ਹੀ
ਹਾਂ
ਪੈਸੇ, ਕੋਈ ਉਹ ਨਹੀਂ ਗੱਲ।
ਉਹ ਨਹੀਂ ਪੂਰਾ, ਐ ਨਹੀਂ ਗੱਲ ਹੈਗੀ,
ਠੀਕ ਹੈ ਕਿ ਨਹੀਂ? ਇੱਧਰ ਨਿਗਾਹ ਮਾਰਨੀ, ਤੈਨੂੰ ਮੈਂ ਦੱਸਦਾ ਵੀ ਨਿਗਾਹ ਮਾਰੀ ਤੈਨੂੰ।
ਉੱਥੇ ਹੀ ਖੁੱਲਣੀ ਆ।
ਮੈਂ ਮਾਰ ਲਈ ਨਿਗਾਹ।
ਹਾਂ ਚਾਲੀ ਲੈ ਲਾ।
ਚਾਰੇ ਲੈਣੀਆਂ ਚਾਰੇ ਲੈ, ਤਿੰਨ ਮੇਵਣੇ ਆ, ਤਿੰਨੇ ਮੇਵਣੇ ਏਡੇ ਏਡੇ ਹੀ ਆ।
ਨਹੀਂ ਨਹੀਂ, ਇੱਕ ਹੀ ਲੈਣੀ ਆ ਬਾਬਾ, ਪਹਿਲਾਂ ਇੱਕ ਤੋਂ ਸ਼ੁਰੂਆਤ ਕਰਨੀ ਆ, ਲੈਣੀਆਂ ਤੇ ਇਹਨਾਂ ਨੇ ਹੋਰ।
ਜੇ ਚਾਰੇ ਦੇਣੀਆਂ ਨੇ ਅੱਸੀ ਹਜ਼ਾਰ ਦੀਆਂ ਬੋਲ।
ਠੀਕ ਆ।
ਹਾਂ ਫੇਰ ਮੈਂ ਵੀ ਬਾਅਦ ਚ ਸੋਚੂੰਗਾ ਵੀ ਕਿ ਮੰਦੀ ਆ ਕਿ ਚੰਗੀ ਆ।
ਬਾਅਦ ਚ ਹਿਸਾਬ ਕਰ ਲੈ ਬਾਬਾ, ਕਿਤੇ ਪੈਸੇ ਵੱਧ ਦੇਣ ਲੱਗ ਗਏ।
ਨਾ ਚਾਰੇ ਹੀ ਲੈ ਲੈ, ਕੋਈ ਨਹੀਂ, ਇੱਕੋ ਹੀ ਆ
ਬੱਚੇ ਬਾਬਾ ਉਹਦੇ ਉਹਨਾਂ ਦੇ
ਚਾਰੇ ਬੱਚੇ ਵੀ ਬਾਅਦ ਚ ਦੇਖੂੰ, ਜਿਗਰਾ ਦੇਖ ਤੂੰ ਮੇਰਾ, ਥਣ
ਤੇਰੀ।
ਨਹੀਂ ਬਾਬਾ, ਨਹੀਂ ਆਏ ਨਹੀਂ ਬਾਬਾ, ਗੱਲ
ਵੀ ਬਾਅਦ ਚ ਦੇਖੂੰਗਾ, ਦੰਦ ਵੀ ਮਗਰੋਂ ਹੀ ਦੇਖੂੰ।
ਥਾਣ ਹੁਣ ਦੰਦ ਹੁਣ ਆਪਾਂ ਪੁੱਠੀਆਂ ਲੈ ਜਾਂਗੇ ਬਾਬਾ, ਬਾਅਦ ਦਾ ਵੀ ਪੜਾ
ਲੈ ਜਾਂਗੇ ਬਾਬਾ ਹੋਰ।
ਅੱਸੀ ਹਜ਼ਾਰ ਚਾਰਾਂ ਦਾ ਹੀ ਨਗਦ ਰੁਪਈਏ।
ਨਹੀਂ ਬਾਬਾ, ਨਹੀਂ ਬਾਬਾ, ਉਹ ਪੈਸੇ ਦੀ ਕੋਈ ਚੱਕਰ ਹੀ ਨਹੀਂ।
ਮੈਂ ਭਾ ਜਾਣਾ ਵਾ
ਤੂੰ ਭੱਜ ਜਾ, ਤੂੰ ਭੱਜ ਹੀ ਜਾ।
ਬੱਬੂ ਦੇ ਖੜੇ ਹੋਏ ਨਹੀਂ, ਸੱਤੇ ਦੇ ਖੜੇ ਹੋਏ ਤਾਂ ਕਿੱਥੇ ਆਪਾਂ।
ਅੱਛਾ, ਸ਼ਾਮੇ ਨੂੰ ਹੋ ਜਾਓ।
ਕੋਈ ਨਹੀਂ,
ਚਲੋ ਬਾਈ ਜੀ ਵਾਲੇ ਇਹਦਾ ਕਰੋ ਪਹਿਲਾਂ ਸੌਦਾ।
ਚਾਰੇ ਹੀ ਲੈ ਲੈ ਬਾਬਾ, ਤੂੰ ਲਾ ਪੱਕੇ ਰੁਪਈਏ ਚਾਰੇ ਲੈ, ਇੱਕ ਦੇ ਚੱਕਰ 'ਚ ਪਈ ਨਾ ਵੀ ਬਣ
ਉਹ ਨਹੀਂ ਨਹੀਂ ਵੀ
ਆਹ ਚਾਲੀ ਲੈ ਲਾ।
ਰਹੇ ਹੋਰ ਤਿੰਨੇ ਨਹੀਂ, ਇੰਨੇ ਤਾਂ ਨਹੀਂ ਹੋਣਗੇ ਫਿਰ ਤੁਸੀਂ ਟੱਕੇ ਲੈ ਲਓ, ਤਿੰਨੇ
ਮੈਂ ਤਾਂ ਲਾਤੇ ਬਈ, ਵਾਰੀ ਵਾਰੀ ਲਾਉਣੇ, ਇੱਕ ਵਾਰੀ।
ਜੇ ਚਾਰ
ਆ ਲੈ ਫੜ, ਅੱਸੀ ਹਜ਼ਾਰ ਦਾ ਸੌਦਾ ਹੋ ਗਿਆ।
ਮੇਮਣੇ ਏਡੇ ਏਡੇ ਆ,
ਉਹ ਜੇ
ਮੈਂ ਆਪੇ ਵਾਧੇ ਘਾਟੇ ਨੂੰ ਵੇਚ ਲੂੰ ਚੰਗੀ ਮਾੜੀ, ਮੈਂ
ਬਾਜਦਾ ਹੁੰਦਾ ਨਾ ਤੂੰ ਕਹਿੰਦੇ ਲੈ
ਹੀ ਨਹੀਂ ਮਾੜੀ ਕੀ ਬਾਬਾ ਇਹਨਾਂ ਚ
ਮੈਂ ਚੰਗੀ ਮਾੜੀ ਆਪੇ ਵਾਧੇ ਘਾਟੇ ਨੂੰ ਦੇ ਦੂੰ।
ਇਹਦੇ ਮਗਰ ਬੱਚਾ ਨਹੀਂ,
ਉਹ ਚੱਲ ਚੱਲ ਛੱਡ।
ਐ ਨਹੀਂ ਗੱਲ ਹੈਗੀ। ਜੇ ਇੰਨਾ ਜੁਗਾੜ ਹੋਇਆ ਤਾਂ ਵੀ ਰੱਖ ਲਿਓ, ਨਹੀਂ ਫੇਰ ਵੀ ਨਹੀਂ ਮੁਫਤ ਰੱਖ ਲਿਓ। ਨਾਲੇ ਸਵੇਰ ਦੀ ਖਾਲੀ ਆ, ਰੂਮ ਵਾਂਗੂ ਤੜਕੇ ਤੜਕੇ ਡੰਗ ਤੇ ਰਾਤ ਦੀ ਖਾਲੀ ਆ। ਆਹ ਬੱਕਾ ਥੱਲੇ ਜ਼ਰੂਰ ਕਰੀ ਕਰੀ ਧਾਰ ਛੱਡ ਲਈ ਸੀ, ਇੰਨਾ ਹੋਇਆ ਰੱਖ ਲਿਓ, ਜੇ ਨਾ ਹੋਇਆ ਦੋਨੇ ਪਾਸੇ ਦਾ ਭਾੜਾ ਦੇਵਾਂਗੇ।
ਹੁਣ ਚਲੋ ਬਾਈ ਜੀ ਆ, ਬਾਈ ਜੀ ਕਰੋ ਕਰਾਂ। ਚਲੋ ਉਹ ਤਾਂ ਹਾਸੇ ਖੇਡੇ ਦੀਆਂ ਗੱਲਾਂ ਨੇ, ਇੱਕ ਅੰਜਲ ਹੋਇਆ ਤਾਂ ਕਰ ਲਾਂਗੇ। ਸੱਤੇ ਦੱਸ ਦੇ ਯਾਰ, ਤੀਹ ਤੋਂ ਅੰਦਰ ਆ ਜਾ।
ਇਹਦੇ ਅੰਦਰ ਨਹੀਂ ਹੋਣਾ, ਨਹੀਂ ਹੋਣਾ।
ਹੈਂ, ਤੀਹ ਤੋਂ ਅੰਦਰ ਆ ਕੇ ਗੱਲ ਕਰ, ਬੱਕਰੀ ਤਾਂ ਵਿਕਣੀ ਆ।
ਮੰਨ ਜਾ, ਮੰਨ ਜਾ,
ਮੈਂ ਦੱਸਤਾ ਤੈਨੂੰ, ਅਸੀਂ ਵੀ ਮੰਨਿਆ ਆ ਕੇ ਛੱਡਾਂਗੇ ਅੱਜ ਤੈਨੂੰ।
ਮੰਨ ਜਾ ਗੱਲ।
ਵੀਡੀਓ ਲੰਮੀ ਹੋਣੀ ਹੈ, ਜਲਦੀ ਕਰ, ਕੈਮਰੇ ਦੇ ਲੈ ਕੈ ਚੱਲਦੇ ਆ।
ਕਹਿ ਦੀ ਗੱਲ, ਕਹਿ ਤੀ ਪੱਕੀ ਗੱਲ।
ਹੈਂ,
ਉਹ ਬੱਕਰੀ ਉੱਠ ਗਿਆ ਬਿੱਲਿਆ ਫੜ,
ਪੱਚੀ ਹਜ਼ਾਰ ਲੈਣਾ ਬੱਕਰੀ ਦਾ, ਬੋਲ।
ਲਿਆ ਫੜਾਓ ਜੀ ਫਿਰ।
ਪੱਚੀ ਲੈਣੀਆਂ ਚਾਰੇ ਲੈ ਜਾ ਬਾਬਾ,
ਹਾਂ
ਹਾਂ ਜਾ
ਮਾਡਲ ਲੈਣਾ ਪੱਚੀ ਲੈਣੀਆਂ ਚਾਰੇ ਪਾ ਲਾ, ਚਾਹੇ ਪੈਂਤੀ ਵਾਲੀਆਂ ਚਾਹੇ ਕੋਸਾ ਮੰਗੀ ਜਾਵੇ।
ਕੱਲੀ ਪੱਚੀ ਦੀ, ਕੱਲੀ ਪੱਚੀ ਦੀ,
ਆ ਕੁਛ ਵੀ ਆ ਮਗਰ।
ਹਾਂ ਲੱਖ ਦੀਆਂ ਲੈ ਜਾਵੇ ਬਾਬਾ।
ਪੱਚੀ ਪੱਚੀ ਕੱਲੀ ਤੇ ਲਾਉਣਾ।
ਨਹੀਂ ਬਾਬਾ
ਬਾਬਾ ਕੈੜੀਆਂ ਲੱਗੀਆਂ ਬੱਕਰੀਆਂ, ਕੈੜੀਆਂ ਲੱਗੀਆਂ।
ਹੈ
ਫੜੀ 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 ਫੜੀ।
ਤੈਨੂੰ ਸਾਰੇ ਹੀ ਪਤਾ ਬੱਕੇ ਆਪਾਂ ਤਾਂ ਉੱਤੇ ਸੌ ਕਹਿੰਦਾ ਆਪਾਂ ਹਜ਼ਾਰ ਨੂੰ ਪੱਕੀ ਆਪਾਂ ਪੱਕੀ ਦੇ ਦੇਣੀ ਆ ਪੱਕਾ ਨਹੀਂ।
ਮਹਾਰਾਜਾ ਕਰੋ ਹੱਥ ਜਾ ਉਰੇ ਨੂੰ ਦੱਸ ਸਮਝਾਈਏ, ਸਮਝ ਤਾਂ ਜਾਣਾ ਹੀ ਆ ਮਾਝੇ ਵਾਲਿਓ। ਇਹ ਬੱਕਰੀਆਂ ਇੱਥੇ ਵੜਨੀਆਂ, ਇਹ
ਸਾਰੀਆਂ ਲੈਣੀਆਂ ਜੀ?
ਆਦਾ ਬਾਬੇ ਨੇ ਵਪਾਰੀਆਂ।
ਇੱਕ ਸਾਰੀਆਂ ਇੱਕ ਲੈਣੀਆਂ, ਇੱਥੇ ਵੜਨੀਆਂ।
ਨਹੀਂ ਨਹੀਂ, ਇੱਕ ਲੈ ਲਈ,
ਸੱਤੇ ਦੱਸ ਦੇ ਯਾਰ ਟਿਕਾਣੇ ਤੇ, ਹੁਣ ਨਹੀਂ ਦੱਸਿਆ ਟਿਕਾਣੇ ਤੇ।
ਬਾਬਾ ਨੂੰ ਜਮਾ ਟਿਕਾਣੇ ਦੱਸਿਆ ਮੈਂ ਤੈਨੂੰ, ਕੋਈ ਭਕਾਈ ਨਹੀਂ ਕਰੀ।
ਅੱਛਾ ਚਾਰੇ ਦੇ ਕੇ ਰਾਜੇ ਕੋਈ ਚੱਕ ਨਹੀਂ ਪੈਸੇ ਪੂਏ ਦਾ ਫੇਰ ਆ ਜਾਣਗੇ ਜੇ
ਤੂੰ ਤੂੰ ਆਪ ਆ ਫੇਰ ਆਇਆ ਪੈਸੇ।
ਤੂੰ ਬੱਤੀ ਹਜ਼ਾਰ ਦੀ ਗੱਲ ਕਰਦਾ, ਮੈਂ ਬੱਤੀ ਬੁੱਤੀ ਨਹੀਂ, ਬੱਤੀ ਦਾ ਖੜਾ ਛੱਡ ਕੇ ਥੱਲੇ ਦੱਸ ਦੇ ਕਿੱਥੇ
ਕੋਈ ਬੱਕਰੀ ਬਾਅਦ ਘਾਟ ਆ ਗਈ।
ਤੇਤੀ ਗਿਆ ਬਾਬਾ, ਤੇਤੀ ਉਹ ਬੱਤੀ ਜਗ੍ਹਾ ਤੇਤੀ ਗਿਆ, ਤੈਨੂੰ ਦੋ ਹਜ਼ਾਰ ਛੱਡਿਆ। ਠੀਕ ਹੈ ਜੀ
ਟਿਕਾਣੇ ਤੇ ਦੱਸ। ਸੱਤੇ ਹਾਸੇ ਨਾਲ ਹਾਸਾ ਰਿਹਾ। ਦੇਖੋ ਨਵੇਂ ਬੰਦੇ ਆ, ਬਹੁਤ ਟਾਈਮ ਦੇ ਮੇਰੇ ਅੜਕਾਏ ਹੋਏ ਨੇ। ਮੈਂ ਬੱਕਰੀ ਫੜ ਕੇ ਜਦੋਂ ਮਰਜ਼ੀ, ਪਰ ਆਪਾਂ ਇਹ ਕਹਿੰਦੇ ਸੀ ਵੀ ਚੰਗੀ ਹੋਵੇ, ਬਰੀਡ 'ਚ ਵੀ ਹੋਵੇ ਤੇ ਦੁੱਧ ਵਾਲੀ ਵੀ ਹੋਵੇ।
ਬਾਬਾ। ਇੱਧਰ ਮੇਰੀ ਸੁਣ ਗੱਲ, ਦੁੱਧ ਦਾ ਹੀ ਇਹ ਹੁਣ ਤੈਨੂੰ ਨਾ ਬੰਦੇ ਦੁਬਾਰੇ ਕਹਿਣਾ ਵੀ ਭਾਈ ਬੱਕਿਆਂ।
ਬਾਕੀ ਉਹ ਛੱਡ, ਕਈ ਵਾਰੀ ਨਾ ਨਵਾਂ ਬੰਦਾ ਖਿੱਚ ਜਾਂਦਾ ਵੀ ਖਣੀ ਮੈਨੂੰ ਦਲੀਲਾਂ ਬੰਨਦੇ ਆ, ਮੈਨੂੰ ਐ ਕਰਦੇ।
ਹਾਂਜੀ ਹਾਂ ਹਾਂਜੀ ਹਾਂਜੀ
ਮੈਂ ਤੈਨੂੰ ਵਾਰੀ ਵਾਰੀ ਉਹੀ ਦੱਸ ਰਿਹਾ ਯਾਰ, ਦਿਲੋਂ ਦੱਸ ਦੇ ਵੀ ਇੰਨੇ ਦੇਣੀ ਆ ਬਸ।
ਬਾਬਾ ਦੇਖ ਆਪਾਂ ਤੈਨੂੰ ਗਾਰੰਟੀ ਦੇ ਦੀ ਨਹੀਂ ਬੱਕਰੀਆਂ ਚਾਰਾਂ ਦੀ ਨਾ ਜੀ।
ਹਾਂਜੀ
ਉਹ ਬੱਕਰੀਆਂ ਲੈ ਕੇ ਆਏ ਨਾਲ ਥਾਂ ਚੱਡਾ ਬਾਹਲਾ ਦਿਸੀ ਜਾਂਦਾ।
ਯਾਰ ਬੱਬੂ ਛੱਡ ਰਹੇ ਹੁਣ ਤੁਸੀਂ ਥੋਤੋਂ ਇੱਕ ਤੋਂ ਲੈਣਾ ਔਖਾ, ਹੁਣ ਤੁਸੀਂ ਦੋ ਇਕੱਠੇ ਹੋ ਗਏ। ਮੈਨੂੰ ਮੈਨੂੰ ਤੀਹ ਹਜ਼ਾਰ ਤੋਂ ਅੰਦਰ ਆ ਕੇ ਦੱਸ
ਨਹੀਂ ਦੇਖ ਉਹ ਥਾਂ ਥਾਂ ਚੱਡਾ ਬਾਹਲਾ ਆਪਾਂ ਗਾਰੰਟੀ ਨਹੀਂ ਲਈ।
ਬਾਬਾ ਤੀਹ ਤੋਂ ਅੰਦਰ ਨਹੀਂ ਹੋਣੀ।
ਫਿਰ। ਦੱਸ ਤੂੰ ਪੂਰਾ ਤੀਹ ਭਾਲਦਾ, ਨਹੀਂ ਵਿਕਣੀ ਤੀਹ ਦੀ
ਨਹੀਂ ਤੀਹ, ਮੈਂ ਤੈਨੂੰ ਗੱਲ ਦੱਸਦਾ, ਤੀਹ ਤੋਂ ਵੀ ਹਜ਼ਾਰ ਖੰਡ ਦੋ ਹਜ਼ਾਰ ਉੱਤੇ ਕਰ ਲਾ।
ਨਾ।
ਠੀਕ ਹੈ ਕਿ ਨਹੀਂ? ਐਵੇਂ ਕਾਹਤੋਂ ਪਕਾਈ ਮਾਰਦਾ।
ਲਿਆਓ ਜੀ ਸਾਈ ਕੱਢੋ ਯਾਰ, ਐਵੇਂ ਬਹੁਤ ਭਗਾਈ ਬਾਜੀ ਕਰ ਲਈ। ਲੈ ਗੱਲ ਸੁਣ ਲੈ ਇੱਧਰ, ਆਹ ਰੈਜ ਕੇ ਖੜਾ, ਇੱਕ ਰੁਪਈਆ ਨਹੀਂ ਉੱਤੇ ਪਾਉਣਾ,
ਠੀਕ ਹੈ, ਆ ਫੜਾ ਇਹਨੂੰ, ਫੜ ਬੱਬੂ ਮੂਰੇ।
ਕੋਈ ਨਹੀਂ
ਇੱਕ ਰੁਪਈਆ ਨਹੀਂ ਉੱਪਰ ਪਾਉਣਾ।
ਜਿਹੜਾ ਮਰਜ਼ੀ ਫੜਾ ਦੋ ਨੋਟ ਦੀ ਕਿਹੜੀ ਗੱਲ।
ਕੋਈ ਨਹੀਂ।
ਬੋਲੋ ਵਾਹਿਗੁਰੂ। ਭੈਣ ਜੋ ਮੋਦੀ ਨੂੰ ਮੱਥਾ ਟੇਕਣਾ ਪੈਂਦਾ ਇਹਨੂੰ, ਉਹ ਆ ਗਾਂਧੀ ਜੀ ਨੂੰ ਮੱਥਾ ਟੇਕਣਾ ਪੈਂਦਾ।
ਤੇ ਮੋਦੀ ਤਾਂ ਹੈ ਹੀ ਨਹੀਂ, ਗਾਂਧੀ ਆ।
ਆ ਲੈ ਫੜ।
ਮੋਦੀ ਕਹਿੰਦਾ
ਹੁਣ ਜੇ ਤਾਂ ਕਰਨੀ ਆ ਰੇੜ ਰੇੜ, ਫੇਰ ਤਾਂ ਮੈਂ ਉਸ ਹਿਸਾਬ ਨਾਲ ਸੌਦਾ ਕਰੂੰ, ਨਹੀਂ ਮੈਂ ਇੱਕੋ ਹੀ ਸੱਟ ਮਾਰਨੀ ਆ, ਮੇਰਾ ਤੁਸੀਂ ਵਿਗਾੜ ਰਹੇ ਹੋ ਮਸਲਾ।
ਗੱਲ ਜਿਹਦਾ ਪੱਕੀ ਕਹੇਗਾ ਵੀ ਸਾਨੂੰ ਪੰਜ ਪੂਣੀ
ਹਾਂ ਬਾ ਫੇਰ ਤਾਂ ਬਾਬਾ ਸੀ ਬਾਉਣੇ ਤੇਰੇ ਸਾਹਮਣੇ
ਹਾਂ, ਚੱਲ ਬਾ ਠੀਕ ਆ, ਠੀਕ ਆ, ਨਿਬੇੜ ਦੇ,
ਕਰਨੀ ਆ।
ਬਾ ਕੰਨ ਫੜਾ ਦੇਣਾ।
ਨਿਬੇੜ ਦੇ।
ਉਨੱਤੀ ਹਜ਼ਾਰ ਦੀ ਬੱਕਰੀ ਹੋ ਗਈ, ਚੱਕ ਫੜ।
ਬਾ ਬਾਬਾ ਗੱਲ ਸੁਣ ਲੈ, ਇੱਕ ਗੱਲ ਤਾਂ ਸੁਣ ਲੈ, ਇੱਕ ਗੱਲ ਤਾਂ ਸੁਣ ਲੈ ਤੇਰਾ,
ਨਾ ਨਾ ਬਸ ਕੁਛ ਨਹੀਂ ਸੁਣਨਾ ਮੈਂ,
ਬਾਬਾ ਠੀਕ ਆ। ਇੱਕ ਸੁਣ ਲੈ,
ਇੱਕ ਗੱਲ ਸੁਣ ਲੈ ਬਾਬਾ, ਇੱਕ
ਨਾ ਨਾ
ਇੱਕ ਸੁਣ ਲੈ, ਇੱਕ ਸੁਣ ਲੈ, ਇੱਕ ਸੁਣ
ਗੱਲ ਸੁਣ ਲੈ ਬਾਬਾ, ਨਾ ਤੈਨੂੰ ਕੁਝ ਨਹੀਂ
ਬਾਬਾ ਨਹੀਂ, ਮੈਨੂੰ ਪਤਾ ਤੁਸੀਂ
ਇੱਕ ਸੁਣ ਲੈ।
ਯਾਰ, ਤੀਹ ਦੀ
ਲੈਣੀ ਨਹੀਂ,
ਆਪਾਂ
ਕੰਨ ਫੜ ਕੇ ਲੈ ਜਾ ਬਸ,
ਅਸੀਂ ਤੀਹ ਦੀ ਲੈਣੀ ਨਹੀਂ
ਮੰਨ ਬਸ ਲੈ ਜਾ ਤੀਹ, ਲੈ ਜਾ ਹੁਣ,
ਤੀਹ ਦਾ ਕੰਨ ਫੜ ਕੇ ਲੈ ਜਾ ਬਸ,
ਨਾ ਉਨੱਤੀ
ਉਹ
ਲੈ ਜਾ ਲੈ
ਮੰਨ ਜਾ ਫਿਰ
ਚੱਲ ਆਏ ਨਾ ਕਰ।
ਅਸੀਂ ਲਿਖਾਈ ਆ।
ਬਸ ਤੀਹ ਦੀ ਲੈ।
ਤੈਨੂੰ ਮੰਨ ਜਾ ਗੱਲ।
ਮੇਰੀ ਇੱਕ ਮਿੰਟ ਬੋਲੀ ਨਾ, ਮੇਰੀ ਸੁਣ ਲੈ, ਚਾਹੇ ਧੱਕਾ ਸਮਝ ਚਾਹੇ ਪਿਆਰ ਸਮਝ ਲਈ, ਅਸੀਂ ਲਿਖਾਈ ਆਪੇ ਕਰਾ ਲਾਂਗੇ ਬਸ।
ਲਿਖਾਈ ਸੀ ਕਰਾ ਦੇਂਗੇ ਬਾਬਾ, ਤੇਰਾ ਛੋਟ ਵੀ ਛੱਡਦਾ ਸਾਲਾ ਕੀ ਆ ਯਾਰ।
ਨਾ ਨਾ ਬਸ ਪਾ ਲਾ ਜੇਬ ਚ।
ਬਾਬਾ ਮੇਰੀ ਗੱਲ ਧਿਆਨ ਨਾਲ
ਸੱਤੇ ਮੰਨ ਲਿਆ ਕਰੋ, ਅਗਲੀ ਮੰਡੀ ਵੀ ਨਹੀਂ ਦਿੱਤਾ ਤੁਸੀਂ ਕੁਛ ਮੈਨੂੰ। ਪਾਓ ਜੇਬ ਚ ਇਹਨੂੰ। ਆ ਜਾਓ ਜੀ, ਆ ਜਾਓ।
ਲੈ ਜੀ
ਉੱਥੇ ਲੈ ਚੱਲ ਲਿਖਾਈ ਵਾਲੇ ਕੋਲੇ,
ਕੋਈ ਨਾ
ਲੈ ਜੀ ਕੋਈ ਆ ਛੱਡਿਆ ਨਾ ਤੇਰਾ ਛੱਡਿਆ ਬੱਕਰੀ ਆ ਵੀ ਲੈ ਜਾ ਜੀ ਕੋਈ
ਉੱਥੇ ਛੱਡਿਆ ਮੇਰਾ ਵੀਰ। ਤੇ ਪੈਸੇ ਆ ਲੈ ਜਾਓ ਬਾਈ ਜੀ ਪੰਜ ਸੌ। ਉਨੱਤੀ ਹਜ਼ਾਰ ਦੇ ਕੇ ਨਾ ਦੋ ਸੌ ਆਪਾਂ ਦੇਣਾ, ਸੌ ਲੱਗਣਾ ਆਪਣਾ, ਆਪਾਂ ਦੋ ਸੌ ਹੀ ਦੇ ਦੇਣਾ ਲਿਖਾਈ ਦਾ। ਨਹੀਂ ਇੱਥੇ ਕਰਾ ਲਓ ਫਿਰ ਤੁਸੀਂ, ਲਿਖਾਈ ਕਰ ਹੀ ਦਿੰਦਾ ਮੈਂ। ਕਿੱਧਰ ਗਏ ਖਾਲਸਾ ਜੀ, ਕਿੱਧਰ ਚਲੇ ਗਏ?
ਵਿੱਚ ਬਾਬੂ ਆ
ਫੜ ਬਾਬਾ।
ਫੜ ਬਾਬਾ, ਚੱਕ ਬਾਬਾ,
ਨਾ ਨਾ ਯਾਰ ਪਾਸੇ ਫੜੋ ਕੰਨ ਵੀ ਲਿਆਓ ਬੱਚੇ ਲਾ ਕੇ ਚੜਾਓ ਬਾਬੇ ਨੂੰ ਚੜਾਓ
ਅੜ ਗਿਆ ਬਾਬਾ।
ਬਸ ਇਹ ਵੀ ਲੈ ਜਾ ਬਾਬਾ, ਚੱਕ।
ਤਿੰਨੇ ਪਚਵੰਜਾ ਦੀਆਂ।
ਤਿੰਨੇ ਤਿੰਨੇ ਫੜਾਓ ਕੰਨ ਮਗਰ ਲਿਆ ਵੀ ਲਾ ਦੇ ਮੇਮਣੇ ਵੀ ਛੱਡਿਆ ਬਾਬਾ ਲੈ ਜਾ ਚਾਰੇ
ਕਿੰਨੇ ਕਿੰਨੇ ਨੂੰ ਪੈ ਗਈ ਮੈਨੂੰ ਦੱਸਤਾ ਦੇ।
ਇਹਦਾ ਪਚਵੰਜਾ ਨੂੰ ਪੈ ਗਈ ਹੁਣ।
ਬਸ ਕੋਈ ਨਹੀਂ ਬਾਹਰ ਪਚਵੰਜਾ ਤੂੰ ਕਹਿੰਦਾ ਆਪਾਂ ਤੈਨੂੰ ਸੌ ਨਹੀਂ ਕਹਿੰਦੇ, ਵੱਧ ਪਾ ਦੇ ਕੰਨ ਫੜ ਇਹਨਾਂ ਦੀ ਵੀ ਲੈ ਜਾ।
ਅਠਾਰਾਂ ਨੂੰ ਬਹਿ
ਅਠਾਰਾਂ ਹਜ਼ਾਰ ਦੋ ਤਿੰਨ ਸੌ ਨਹੀਂ ਬੈਠੀਆਂ ਬਾਬਾ, ਕੀ ਬੈਠੀਆਂ ਇਹ
ਲੈ ਲੈ ਬਾਬੇ ਨੇ ਪਰਚੀ ਉਰੀ ਕਰਤੀ ਤੁਹਾਡੀ।
ਬਸ ਆ ਕੱਟ ਲੈ ਬਾਬਾ ਲੈ ਚਾਰੀ।
ਆ ਲਾ ਦੇ ਬੱਚੇ ਵੀ
ਆ ਪਰਚੀ ਫੜਾ ਦਈਏ ਬਾਬਾ ਜੀ।
ਬਾਬੂ ਆ ਬਾਬਾ ਚੈੱਕ ਕਰੀ ਥਣ ਤਿੰਨਾਂ ਦੇ ਕਿਹੜੀਆਂ ਕਿਹੜੀਆਂ ਨੇ।
ਯਾਰ ਬਾਬਾ ਜੇ ਫੇਰ ਵੀ ਹੋ ਨਾ, ਇਹ ਗੱਲ ਸੁਣ ਮੇਰੀ, ਆ ਤੈਨੂੰ ਕਹਿਤਾ ਵੀ ਤਿੰਨ ਬੱਕਿਆਂ ਥੱਲੇ ਥੋੜੀਆਂ ਥੋੜੀਆਂ ਰਾਤ ਦੀਆਂ ਧਾਰਾਂ ਛੱਡੀਆਂ ਬਾਅਦ
ਬਾਬਾ ਫੁੱਲ ਗਾਰੰਟੀ ਆ, ਫੇਰ ਵੀ ਨੁਕਸ ਹੋਵੇ ਤਾਂ ਵੀ ਜ਼ਿੰਮੇਵਾਰ ਆ।
ਉਹ ਕੀ ਨਾਂ ਉਹਨਾਂ ਦਾ ਬਾਈ ਜੀ ਦਾ?
ਦੂਜੀ ਚੋੜੀ।
ਕਿੱਥੇ ਚਲੇ ਗਏ ਮਹਾਰਾਜ? ਮੈਂ ਖਾਲਸਾ ਫਤਿਹ ਹੈ।
ਉੱਥੇ ਹੀ ਚੱਲ ਬਾਬਾ ਜੀ, ਉੱਥੇ ਉੱਥੇ ਹੀ ਚਲੋ ਪਰਚੀ।
ਚਲੋ ਆ ਜਾਓ ਬੱਬੂ, ਉੱਥੇ ਆ ਜਾਓ, ਬੱਕਰੀ ਲਿਆ ਉਹ
ਆ ਬੱਕਰੀਆਂ ਆ ਫੜੋ ਬਾਬਾ ਬੱਕਰੀਆਂ।
ਮਹਾਰਾਜ ਆਉਣਗੇ ਹੀ, ਕੋਈ ਨਹੀਂ ਲੈਣੇ ਆਪਾਂ ਬਾਅਦ ਚ ਕਰਦੇ ਉਹਨਾਂ ਨੇ ਦੇ ਦਿੰਨੇ ਉਹਨਾਂ ਨੂੰ ਪੈਸੇ, ਪਹਿਲਾਂ ਬਾਈਆਂ ਦਾ ਕਰ ਦਈਏ।